Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਅੱਜ ਆਪਾਂ ਇਹਨਾਂ ਬੇਨਤੀਆਂ ਨੂੰ ਸਾਂਝੀਆਂ ਕਰਾਂਗੇ। ਸਾਧ ਸੰਗਤ, ਸੱਚਖੰਡ ਹੇਮਕੁੰਟ ਸਾਹਿਬ ਵੱਡੇ ਚਮਤਕਾਰ ਦੀ ਘਟਨਾ ਆਖਰ ਰਿਕਾਰਡ ਹੋਈ। ਕੁੜੀ ਦੇ ਸਰੀਰ ਚੋਂ ਇੱਕ ਲਾਲ ਆਤਮਾ ਨਿਕਲੀ। ਬਾਬਾ ਕੁਲਵੰਤ ਸਿੰਘ ਨੇ ਸਾਰੀ ਘਟਨਾ ਸੁਣਾਈ ਹੈ। ਕੌਣ ਸੀ ਉਹ ਸ਼ਹੀਦ ਸਿੰਘਾਂ ਦੀ ਆਤਮਾ ਜਾਂ ਜੋਤ ਸੀ? ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਮੇਂ-ਸਮੇਂ ਤੇ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਸੱਚਖੰਡ ਹੇਮਕੁੰਟ ਸਾਹਿਬ ਜਿਹੜਾ ਅਸਥਾਨ ਹੈ, ਉਹ ਕੋਈ ਆਮ ਅਸਥਾਨ ਨਹੀਂ ਪਿਆਰਿਓ। ਉਹ ਅਸਥਾਨ ਬੜਾ ਹੀ ਵੱਡਾ ਅਸਥਾਨ ਹੈ, ਬੜੇ ਭਾਗਾਂ ਵਾਲਾ ਅਸਥਾਨ ਹੈ, ਜਿੱਥੇ ਕਈ ਯੁੱਗ ਤੱਕ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬੰਦਗੀ ਕੀਤੀ ਹੈ। ਚਿਤਨਾ ਵਾਲਾ ਬਾਬਨ ਕੋ ਭਇਓ, ਚੁਭੀ ਰਹੈ ਸੁਰਤ ਪ੍ਰਭ ਚਰਨਨ ਮੈਂ, ਇਹ ਵਾਕ ਆਪਾਂ ਪੜ੍ਹਦੇ ਹਾਂ ਨਾ। ਸਾਧ ਸੰਗਤ, ਮੈਂ ਸੰਖੇਪ ਅਰਜ਼ ਕੀਤੀ ਹੈ ਕਿ ਜਿੱਥੇ ਸਤਿਗੁਰ ਨੇ ਕਈ ਯੁੱਗਾਂ ਤੱਕ ਭਗਤੀ ਕੀਤੀ, ਉਹ ਅਸਥਾਨ ਹੈ ਹੇਮਕੁੰਟ ਸਾਹਿਬ ਦਾ। ਗੁਰਮੁਖ ਪਿਆਰਿਓ, ਇਹ ਹੇਮਕੁੰਟ ਸਾਹਿਬ ਦਾ ਜਿਹੜਾ ਅਸਥਾਨ ਹੈ, ਇੱਥੇ ਬੜੀਆਂ ਘਟਨਾਵਾਂ ਵਾਪਰੀਆਂ ਨੇ। ਸਾਧ ਸੰਗਤ, ਇੱਕ ਲੜਕੀ ਸੀ, ਬੱਚੀ, ਜਿਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਹਾਲਾਂਕਿ ਉਸ ਬੱਚੀ ਦਾ ਜਿਹੜਾ ਮਾਨਸਿਕ ਸੰਤੁਲਨ ਸੀ ਉਹ ਵਿਗੜ ਗਿਆ ਸੀ। ਕਿਸੇ ਚੀਜ਼ ਨੂੰ ਲੈ ਕੇ ਉਹਦੇ ਮਨ ਦੇ ਵਿੱਚ ਇੱਕ ਡਰ ਬੈਠ ਗਿਆ ਸੀ ਤੇ ਉਹ ਬੱਚੀ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ, ਭਾਵ ਉਹ ਛੋਟੀ ਛੋਟੀ ਝਿੜਕ ਤੋਂ ਡਰ ਜਾਂਦੀ ਸੀ, ਉਹ ਸਹਿਮ ਜਾਂਦੀ ਸੀ ਤੇ ਇੱਦਾਂ ਲੱਗਦਾ ਸੀ ਵੀ ਸ਼ਾਇਦ ਇਸ ਬੱਚੀ ਨੂੰ ਕਿਸੇ ਚੀਜ਼ ਨੇ ਆਪਣੇ ਚੁੰਗਲ ਦੇ ਵਿੱਚ ਜਕੜ ਰੱਖਿਆ। ਤੇ ਸਾਧ ਸੰਗਤ, ਜਦੋਂ ਉਹ ਬੱਚੀ ਨੂੰ ਚਾਰੇ ਪਾਸੇ ਘੁੰਮ ਫਿਰ ਕੇ ਅੰਬ ਗਏ, ਥੱਕ ਗਏ ਤੇ ਉਹਨੂੰ ਹੇਮਕੁੰਟ ਸਾਹਿਬ ਲੈ ਗਏ ਤੇ ਸਾਧ ਸੰਗਤ ਉੱਥੇ ਜਾ ਕੇ ਉਹ ਬੱਚੀ ਨੂੰ ਇਸ਼ਨਾਨ ਕਰਾਇਆ, ਅਰਦਾਸ ਕੀਤੀ ਤੇ ਉਸ ਬੱਚੀ ਨੇ ਜਿਹੜਾ ਹੈ ਬਿਲਕੁਲ ਆਪਣੇ ਆਪੇ ਦਾ ਜਿਹੜਾ ਇੱਕ ਜਕੜਿਆ ਹੋਇਆ ਸੀ, ਉਹਦਾ ਡਰ ਸੀ, ਉਹ ਸਾਰਾ ਡਰ ਨਿਕਲ ਗਿਆ। ਜਿਵੇਂ ਗੁਰੂ ਦੀ ਕਿਰਪਾ ਵਰਤੀ ਹੋਵੇ, ਇੱਥੋਂ ਬਿਮਾਰ ਜਾਂਦੀ ਹੈ ਤੇ ਉੱਥੇ ਜਾ ਕੇ ਇੱਕਦਮ ਚੰਗੀ ਭਲੀ ਹੋ ਜਾਂਦੀ ਹੈ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਭੱਜਦੀ ਹੈ, ਆਮ ਨੋਰਮਲ ਬੱਚਿਆਂ ਵਾਂਗੂ ਖੇਡਦੀ ਹੈ, ਆਮ ਨੋਰਮਲ ਬੱਚਿਆਂ ਵਾਂਗੂ ਆਉਂਦੀ ਹੈ। ਤੇ ਸਾਧ ਸੰਗਤ, ਇਹ ਗੁਰੂ ਦੀ ਬੜੀ ਵੱਡੀ ਕਿਰਪਾ ਹੈ। ਗੁਰੂ ਦੇ ਦਰ ਤੇ ਜਿਹੜਾ ਕੋਈ ਜਾਂਦਾ ਹੈ, ਉੱਥੋਂ ਨਿਰਾਸ਼ ਨਹੀਂ ਆਉਂਦਾ। ਗੁਰੂ ਉਹਨੂੰ ਨਿਰਾਸ਼ ਕਰਕੇ ਨਹੀਂ, ਗੁਰੂ ਉਹਨੂੰ ਖੁਸ਼ਹਾਲ ਕਰਕੇ ਭੇਜਦਾ ਹੈ। ਸਾਧ ਸੰਗਤ, ਬੜਾ ਵੱਡਾ ਇਤਿਹਾਸ ਹੈ। ਕਈ ਵਾਰ ਬਾਬਾ ਕੁਲਵੰਤ ਸਿੰਘ ਜੀ ਨੇ ਵੀ ਗੱਲ ਕੀਤੀ ਹੈ ਹੇਮਕੁੰਟ ਸਾਹਿਬ ਦੀ। ਸਾਧ ਸੰਗਤ, ਉੱਥੇ ਸ਼ਹੀਦਾਂ ਦਾ ਪਹਿਰਾ ਲੱਗਦਾ ਹੈ, ਉੱਥੇ ਰੱਬੀ ਰੂਹਾਂ ਮੌਜੂਦ ਨੇ, ਸਤਿਗੁਰੂ ਆਪ ਮੌਜੂਦ ਨੇ। ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ, ਬੜੀ ਵੱਡੀ ਰਹਿਮਤ ਕੀਤੀ ਹੈ। ਪਿਆਰਿਓ, ਯਾਦ ਰੱਖਿਓ ਕਿ ਗੁਰੂ ਦੀ ਐਸੀ ਕਿਰਪਾ ਹੋਈ ਹੈ, ਐਸੀ ਰਹਿਮਤ ਹੋਈ ਹੈ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਇੰਨੀ ਵੱਡੀ ਕਿਰਪਾ ਉਸ ਸਥਾਨ ਤੇ, ਤੇ ਕਈ ਬੰਦੇ ਗਏ ਤੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹਾਸਲ ਕੀਤਾ ਤੇ ਬੜਾ ਕੁਝ ਉਸ ਸਥਾਨ ਤੋਂ ਮਿਲਿਆ। ਕਈ ਲੋਕ ਜਿਹੜੇ ਸਿਆਣਿਆਂ ਦੇ ਚੱਕਰ ਦੇ ਵਿੱਚ ਪਏ ਹੋਏ ਸੀ ਤੇ ਇੱਕ ਵਾਰ ਜਾ ਕੇ ਜਦੋਂ ਉਸ ਸਥਾਨ ਦੇ ਦਰਸ਼ਨ ਕੀਤੇ, ਰੂਹ ਖਿੜ ਗਈ, ਧੰਨ ਹੋ ਗਏ ਤੇ ਉਹਨਾਂ ਲੋਕਾਂ ਨੇ ਆਪਣਾ ਜੀਵਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਮਰਪਿਤ ਕਰਤਾ। ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈ ਪਿਆਰਿਓ। ਜਿਹੜੇ ਲੋਕਾਂ ਦੇ ਦਿਮਾਗ ਦੇ ਵਿੱਚ ਕੀਤਾ ਕਰਾਇਆ ਧਾਗੇ ਤਵੀਤਾਂ ਦੇ ਚੇਤੇ ਸੀ, ਅੱਜ ਉਹਨਾਂ ਦੇ ਦਿਮਾਗ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਵਸ ਗਈ। ਇਹ ਕੋਈ ਚਮਤਕਾਰ ਤੋਂ ਘੱਟ ਚੀਜ਼ ਥੋੜ੍ਹਾ ਆ। ਸੋ ਬੜੀ ਵੱਡੀ ਮਹਿਮਾ ਉਸ ਸਥਾਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।